ਸਾਡਾ ਹਰਿਆਣਾ ਜਿਹੜਾ ਛੋਟਾ ਭਾਈ ਹੈ, ਠੀਕ ਹੈ ਜੀ, ਸਾਨੂੰ ਬਹੁਤ ਸਹਾਇਤਾ ਕਰਦੇ ਆ। ਸਾਨੂੰ ਦੁੱਧ, ਲੱਸੀ, ਚਾਹ ਪਾਣੀ ਸਭ ਕੁਝ ਸਾਨੂੰ ਅੱਗੇ ਬਹਾਦਰਗੜ੍ਹ ਪਹੁੰਚਾਉਂਦੇ ਰਹੇ ਆ, ਸਾਡੀ ਫੁੱਲ ਸੇਵਾ ਕੀਤੀ ਹੈ।
ਅਸੀਂ ਅੱਜ ਖੜੇ ਹਾਂ ਖਨੌਰੀ ਬਾਰਡਰ ਤੇ, ਜਿਹੜਾ ਪੰਜਾਬ ਤੇ ਹਰਿਆਣਾ ਨੂੰ ਜੋੜਦਾ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਈਆਂ ਸੀ, ਇਹ ਜਿਹੜੇ ਜਿਹੜੀਆਂ ਸਿਰੇ ਤੋਂ ਸਿਰੇ ਤੱਕ ਜਿਹੜੀਆਂ ਟਰਾਲੀ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਉਹੀ ਦੋ ਹਜ਼ਾਰ ਵੀਹ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਨੇ ਜਿਹੜੇ ਰਾਤਾਂ ਸੜਕਾਂ ਤੇ ਗੁਜ਼ਾਰਨ ਲਈ ਮਜਬੂਰ ਨੇ, ਕਿਉਂਕਿ ਸੈਂਟਰ ਸਰਕਾਰ ਵੱਲੋਂ ਜਿਹੜੇ ਕਾਨੂੰਨ ਨੇ ਉਹ ਪਹਿਲਾਂ ਵਾਪਸ ਤਾਂ ਕਰ ਲਏ ਗਏ ਸੀ, ਪਰ ਜਿਹੜੀਆਂ ਮੰਗਾਂ ਸੀ ਐਮਐਸਪੀ ਦੀ ਹੋਵੇ, ਭਾਵੇਂ ਬਿਜਲੀ ਬਿੱਲ ਦਾ ਹੋਵੇ, ਭਾਵੇਂ ਹੋਰ ਕੁਝ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਦੇ ਲਈ ਕਿਸਾਨ ਦੋ ਸਾਲ ਦੀ ਜਿਹੜੀ ਵੇਟ ਕਰਦੇ ਰਹੇ ਨੇ, ਪਰ ਹੁਣ ਕਿਸਾਨਾਂ ਨੂੰ ਦੁਬਾਰਾ ਫੇਰ ਸੜਕਾਂ ਤੇ ਉਤਰਨਾ ਪਿਆ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ, ਜਿਹੜੇ ਕਿਸਾਨ ਕਿਸਾਨਾਂ ਦੀ ਕਹਿ ਸਕਦੇ ਹਾਂ ਕਿ ਵਿੱਚ ਬਜ਼ੁਰਗ ਵੀ ਆਏ ਹੋਏ ਨੇ ਤੇ ਨਾਲ ਵਿੱਚ ਨੌਜਵਾਨ ਵੀ ਆਏ ਹੋਏ ਨੇ, ਤੇ ਜਿਨ੍ਹਾਂ ਨੇ ਘਰੇ ਬੈਠ ਕੇ ਰੋਟੀ ਖਾਣੀ ਸੀ ਉਹ ਅੱਜ ਰੋਟੀਆਂ ਆਪ ਪਕਾ ਰਹੇ ਨੇ। ਆਪੇ ਭੌਰ ਨੇ ਪਕਾਈਆਂ ਰੋਟੀਆਂ, ਆਪੇ ਹੀ ਦਾਲ ਬਣਾ ਰਹੀ। ਉਹ ਸਾਹਮਣੇ ਸਾਡੇ ਖੁਰਚਣਾ ਚੱਲਦਾ, ਸਬਜ਼ੀ ਬਣ ਰਹੀ ਹੈ। ਦੇਖੋ ਤੁਸੀਂ ਕਿ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਦੋ ਹਜ਼ਾਰ ਵੀਹ ਦੀਆਂ ਜਿਹੜੀਆਂ ਸੰਘਰਸ਼ ਮੌਕੇ ਸਾਹਮਣੇ ਦਿੱਲੀ ਦੀਆਂ ਬਰੂਹਾਂ ਤੇ ਅਸੀਂ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹੇ ਹਾਂ, ਉਹੀ ਜਿਹੜੀਆਂ ਤਸਵੀਰਾਂ ਨੇ ਦੁਬਾਰਾ ਉਹ ਸਾਹਮਣੇ ਆਉਣ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਜਿਹੜੇ ਬੈਰੀਕੇਡਿੰਗ ਕੀਤੀ ਗਈ ਹੈ, ਅੱਜ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡ ਕੇ ਕਿਸਾਨਾਂ ਨੂੰ ਰੋਕਿਆ ਗਿਆ, ਕਿਸਾਨਾਂ ਨੂੰ ਮਜਬੂਰੀ ਬਸ ਇੱਥੇ ਬੈਠਣਾ ਪਿਆ, ਕਿਉਂਕਿ ਸਰਕਾਰ ਦੇ ਨਾਲ ਲੜਾਈ ਲੜਨ ਲਈ ਕੁਝ ਤਿਆਰੀਆਂ ਨੇ ਜਿਹੜੀਆਂ ਉਹ ਅੱਜ ਰਾਤ ਨੂੰ ਹੋ ਜਾਣੀਆਂ ਨੇ, ਤੇ ਇਹਨਾਂ ਨੇ ਬੈਰੀਕੇਟਿੰਗ, ਇਹਨਾਂ ਦਾ ਕਹਿਣਾ ਕਿ ਅਸੀਂ ਤੋੜ ਕੇ ਅੱਗੇ ਲੰਘ ਜਾਂਗੇ। ਅਸੀਂ ਗੱਲ ਕਰਾਂਗੇ ਕਿਸਾਨਾਂ ਦੇ ਨਾਲ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਦੁਬਾਰਾ ਫਿਰ ਦੋ ਹਜ਼ਾਰ ਵੀਹ ਦਾ ਜਿਹੜਾ ਮਾਹੌਲ ਹੈ ਸਾਹਮਣੇ ਆ ਰਿਹਾ ਹੈ, ਉਸੇ ਤਰ੍ਹਾਂ ਕਿਸਾਨਾਂ ਨੂੰ ਰੋਟੀਆਂ ਪਕਾਉਣੀਆਂ ਪੈ ਰਹੀਆਂ ਨੇ, ਕੀ ਕਹਿਣਾ ਚਾਹੁੰਦੇ?
ਕੋਈ ਗੱਲ ਨਹੀਂ ਜੀ, ਜੇ ਪਕਾਉਣੀਆਂ ਪਈਆਂ, ਇਹ ਮੋਦੀ ਨੇ ਦੁਬਾਰਾ ਸੱਦ ਲਿਆ ਸਾਨੂੰ, ਸਾਨੂੰ ਆਉਣਾ ਪਿਆ, ਰੋਟੀਆਂ ਪਕਾਉਣੀਆਂ ਪਈਆਂ। ਪਰ ਮੋਦੀ ਨੇ ਇਹ ਨਹੀਂ ਸੋਚਿਆ ਵੀ ਜ਼ਿਮੀਂਦਾਰ ਆ ਜਿਹੜਾ ਇਹ ਢਿੱਡ ਲੋਕਾਂ ਦਾ ਭਰਦਾ ਤੇ ਜਿਹੜਾ ਅੱਜ ਆਪ ਬੈਠ ਕੇ ਰੋਡ ਤੇ ਤੇ ਰੋਟੀ ਆਪਦੀ ਸੰਗਤ ਨੂੰ ਖਵਾ ਰਿਹਾ।
ਤੇ ਜਿਵੇਂ ਗੱਲ ਕੀਤੀ ਜਾਵੇ ਬੈਰੀਕੇਟਿੰਗ ਤੇ ਜਿਹੜੀ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਬੜੀ ਮਜ਼ਬੂਤ ਬੈਰੀਕੇਟਿੰਗ ਤੇ ਜਿਵੇਂ ਬਾਰਡਰਾਂ ਤੇ ਇੰਨਾ ਮਜ਼ਬੂਤ ਕੰਮ ਨਹੀਂ ਆ ਜਿੰਨਾ ਆਮ ਭਾਰਤ ਦੀ ਜਨਤਾ ਨੂੰ ਰੋਕਣ ਦੇ ਲਈ ਇੰਤਜ਼ਾਮ ਕੀਤੇ ਹੋਏ।
ਇਹ ਤਾਂ ਜੀ ਸਾਡੇ 'ਚ ਦੋ ਵੰਡਾਂ ਪਾਤੀਆਂ, ਪੰਜਾਬ ਅੱਡ ਕਰਤਾ, ਦਿੱਲੀ ਅੱਡ ਕਰਤਾ ਜੀ ਸਾਡੇ ਤੋਂ। ਹਰਿਆਣਾ ਦਿੱਲੀ ਪੰਜਾਬ 'ਚ ਸਾਡੇ ਤਿੰਨ ਤਿੰਨ ਵੱਟਾਂ ਹੀ ਖਿੱਚਦੀਆਂ ਜੀ ਇੱਕ ਹਿਸਾਬ ਦੀਆਂ ਜੇ ਦੇਖੀਏ ਤਾਂ ਆਪਾਂ।
ਜੇ ਜੇ ਗੱਲ ਕੀਤੀ ਜਾਵੇ ਜਿਵੇਂ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਹਰਿਆਣਾ ਤੇ ਹਰਿਆਣੇ ਦੇ ਜਿਹੜੇ ਭਾਈਚਾਰਾ, ਸਾਡੇ ਕਿਸਾਨ ਨੇ, ਉਹ ਇੱਧਰ ਆ ਕੇ ਪੰਜਾਬ ਦੇ ਕਿਸਾਨਾਂ ਦੀ ਮਦਦ ਵੀ ਕਰ ਰਹੇ ਨੇ।
ਸਾਡਾ ਹਰਿਆਣਾ ਜਿਹੜਾ ਛੋਟਾ ਭਾਈ ਹੈ, ਠੀਕ ਹੈ ਜੀ, ਸਾਨੂੰ ਬਹੁਤ ਸਹਾਇਤਾ ਕਰ ਕਰਦੇ ਆ। ਸਾਨੂੰ ਦੁੱਧ, ਲੱਸੀ, ਚਾਹ, ਪਾਣੀ ਸਭ ਕੁਝ ਸਾਨੂੰ ਅੱਗੇ ਬਹਾਦਰਗੜ੍ਹ ਪਹੁੰਚਾਉਂਦੇ ਰਹੇ ਆ, ਸਾਡੀ ਫੁੱਲ ਸੇਵਾ ਕੀਤੀ ਹੈ, ਠੀਕ ਹੈ ਜੀ।
ਜਿਵੇਂ ਹੁਣ ਜਿਹੜਾ ਹਰਿਆਣੇ ਦੇ ਜਿਹੜੇ ਕਿਸਾਨ ਨੇ ਆਪਣੇ ਸਾਰੇ ਇੱਥੇ ਨਾਲ ਆਪਣੇ ਸਹਿਯੋਗ ਕਰ ਸਹਿਯੋਗ ਕਰ ਰਹੇ ਨੇ, ਤੇ ਹੁਣ ਜਿਵੇਂ ਅੱਜ ਹਰਿਆਣੇ ਦੇ ਦੂਸਰੀ ਸਾਈਡ ਤੋਂ ਖੇਤਾਂ ਵਿੱਚ ਹੀ ਜਿਹੜੇ ਕਿਸਾਨ ਨੇ ਇੱਧਰ ਲੈ ਕੇ ਆਏ ਨੇ, ਕਿਸਾਨਾਂ ਨੇ ਕਿਹਾ ਸੀ ਕਿ ਅੱਗੇ ਅਸੀਂ ਹੋਵਾਂਗੇ ਤੇ ਪਿੱਛੇ ਪੰਜਾਬ ਦੇ ਕਿਸਾਨ ਹੋਣਗੇ, ਕੀ ਕਹਿਣਾ?
ਨਾਲ ਹੀ ਆਈ ਸਾਡੇ ਅੱਗੇ ਲੱਗਣਗੇ ਜੀ ਉਹ ਅਮਨੂ ਕੁਹਾੜਾ ਉਹਨਾਂ ਦਾ ਸਾਡਾ ਲੀਡਰ ਆ, ਉਹ ਵੀ ਡੱਲੇਵਾਲ ਸਾਹਿਬ ਦੇ ਨਾਲ ਮੋਢਾ ਲਾ ਮੋਢਾ ਚੱਲਦੇ ਆ। ਠੀਕ ਹੈ, ਇੱਕ ਆਗੂਆਂ ਦੀ ਇੱਕ ਮੀਟਿੰਗ ਹੋ ਰਹੀ ਹੈ, ਉਹਨਾਂ ਮੀਟਿੰਗ ਦੇ ਵਿੱਚ ਜੋ ਸਾਨੂੰ ਕਾਲ ਮਿਲੂਗੀ, ਠੀਕ ਆ, ਤੇ ਉਹਦੇ ਮੁਤਾਬਕ ਅਸੀਂ ਬੈਰੀਗੇਟ ਤੋੜਨੇ ਆ, ਅੱਗੇ ਟੱਪਾਂਗੇ।
ਹਾਂ, ਜਿਵੇਂ ਅੱਜ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟ ਕੇ ਕਿਸਾਨਾਂ ਨੂੰ ਡਰਾਇਆ ਗਿਆ, ਕੀ ਲੱਗਦਾ ਕਿਸਾਨਾਂ ਦੇ ਜਿਹੜਾ ਜਜ਼ਬਾ ਕਿੱਦਾਂ ਦਾ?
ਇਹ ਤੁਸੀਂ ਦੱਸੋ ਜੀ, ਗੁਰੂ ਗੋਬਿੰਦ ਸਿੰਘ ਦਾ ਸਾਜਿਆ ਹੋਇਆ ਖਾਲਸਾ ਜੀ, ਇਹ ਡਰਨ ਵਾਲਾ ਖਾਲਸਾ ਤਾਂ ਹੈ ਨਹੀਂਗਾ। ਠੀਕ ਹੈ, ਇਹ ਭਾਵੇਂ ਟੈਂਕ ਲੈ ਆਵੇ, ਤੋਪਾਂ ਲੈ ਆਵੇ, ਸਾਡੀਆਂ ਹਿੱਕਾਂ ਇਹਨਾਂ ਦੀ ਤਿਆਰ ਹੈ। ਠੀਕ ਹੈ, ਅਸੀਂ ਪਿੱਛੇ ਮੁੜਨਾ ਤਾਂ ਆਏ ਨਹੀਂਗੇ।
ਬਿਲਕੁਲ ਜੀ,
ਭੁੱਖੇ ਮਰਨ ਨਾਲੋਂ ਅਸੀਂ ਸ਼ਹੀਦੀਆਂ ਪਾਉਣੀਆਂ ਜ਼ਿਆਦਾ ਬਿਹਤਰ ਸਮਝਾਂਗੇ।
ਬਿਲਕੁਲ ਜੀ, ਜਿਹੜੇ ਕਿਸਾਨ ਨੇ ਉਹਨਾਂ ਦੇ ਜਿਹੜੇ ਇਰਾਦੇ ਨੇ ਪੂਰੇ ਟੱਲ ਨੇ। ਭਾਵੇਂ ਜਿਹੜੇ ਕਿਸਾਨਾਂ ਨੂੰ ਅੱਜ ਅਥਰੂ ਗੋਲਿਆਂ ਦੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ, ਤੁਸੀਂ ਦੇਖਿਆ ਕਿ ਜਿਹੜੇ ਕਿਸਾਨ ਨੇ, ਸਿੰਘ ਨੇ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਭਾਵੇਂ ਸਾਡੇ ਹਿੱਕਾਂ ਦੇ ਉੱਤੇ ਜੀ ਟੈਂਕ ਚੜਾ ਲਓ, ਕੁਝ ਵੀ ਕਰ ਲਓ, ਪਰ ਅਸੀਂ ਦਿੱਲੀ ਜਾ ਕੇ ਰਹਾਂਗੇ, ਆਪਦੇ ਹੱਕਾਂ ਲਈ ਮਰ ਜਾਂਗੇ, ਪਰ ਕਿਸੇ ਅਸੀਂ ਆਪਣੀ ਰੋਜੀ ਰੋਟੀ ਦੇ ਨਾਲ ਸਮਝੌਤਾ ਨਹੀਂ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਬਲਵਿੰਦਰ ਸਿੰਘ ਜੀ, ਕੀ ਲੱਗਦਾ ਤੁਹਾਨੂੰ ਜਿਹੜਾ ਅੱਜ ਅਥਰੂ ਗੈਸ ਦੇ ਜਿਹੜੇ ਗੋਲੇ ਸਿੱਟ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਹਾਂ, ਸਾਡਾ ਮਨੋਬਲ ਡੇਗਦਾ, ਅਸੀਂ ਵਿੱਚ ਹੀ ਸੀ, ਕੋਈ ਗੱਲ ਨਹੀਂ ਜੀ, ਸਾਡਾ ਹਜੇ ਟਰਾਇਲ ਹੀ ਹੈ, ਸਾਨੂੰ ਰੋਕਿਆ ਹੋਇਆ ਪਿੱਛੋਂ ਵੀ ਆਪਾਂ ਕੋਈ ਵਧੀਕੀ ਨਹੀਂ ਕਰਨੀ ਜੀ, ਇੱਕ ਵਾਰੀ ਦੇਖੋ ਕੀ ਕਰਦੇ ਆ ਇਹ।
ਹੂੰ ਹੂੰ ਹੂੰ
ਉਸ ਤੋਂ ਅੱਗੇ ਅਸੀਂ ਇੱਕ ਦੋ ਦਿਨ ਚ ਦੇਖਦੇ ਵੀ ਕੀ ਕਰਦੇ। ਇੱਕ ਦੋ ਦਿਨ ਸਾਨੂੰ ਹਰਿਆਣਾ ਦੇ ਕਿਸਾਨ ਸਾਡੇ ਨਾਲ ਆ, ਤੁਸੀਂ ਸਵਾਲ ਕਰਿਆ ਸੀ ਨਾ, ਸਾਡੇ ਵਿੱਚ ਹੀ ਸੀ, ਸਾਨੂੰ ਉਹ ਵੀ ਕਹਿੰਦੇ ਵੀ ਆਪਾਂ ਜਾਣਾ ਨਹੀਂ।
ਹੂੰ ਹੂੰ
ਮੈਂ ਜਾਣ ਵਾਲੀ ਤਾਂ ਗੱਲ ਹੀ ਨਹੀਂ ਜੀ।
ਹੂੰ
ਅੱਗੇ ਅਸੀਂ ਸਵਾ ਸਾਲ ਹੋ ਸਕਦਾ ਪੰਜ ਸਾਲ ਤੱਕ ਵੀ ਅਸੀਂ ਬੈਠੇ ਰਹੀਏ, ਕੋਈ ਗੱਲ ਨਹੀਂ ਜੀ।
ਹੂੰ
ਇਹਨਾਂ ਲੜਨਾ ਹੀ ਪੈਣਾ ਜੀ। ਇੱਕ ਦਿਨ ਲੜਾਈ ਜਿਹੜੀ ਇਕੱਲੇ ਕਿਸਾਨਾਂ ਦੀ ਨਹੀਂ ਹੈ, ਪੂਰੇ ਦੇਸ਼ ਦੀ ਲੜਾਈ ਦੋ ਚਾਰ ਘਰਾਣਿਆਂ ਦੇ ਨਾਲ ਹੈ, ਦੋ ਚਾਰ ਘਰਾਣੇ ਆ ਜਿਨ੍ਹਾਂ ਨਾਲ ਪੂਰੇ ਦੇਸ਼ ਦੀ ਲੜਾਈ ਹੈ।
ਹੂੰ ਹੂੰ ਹੂੰ
ਮੋਦੀ ਨੂੰ ਪਤਾ ਨਹੀਂ ਪੂਰਾ ਦੇਸ਼ ਦਿਸਦਾ ਨਹੀਂ, ਬੜੀਆਂ ਗੱਪਾਂ ਮਾਰਦਾ ਮੀਡੀਆ ਦੇ ਵਿੱਚੋਂ, ਮੈਂ ਇੱਕ ਸੌ ਤੀਹ ਕਰੋੜ ਦਾ ਮੈਂ ਲੀਡਰ ਹਾਂ, ਮੈਂ ਫਲਾਨਾ ਜੀ ਢਿਮਕਾ।
ਹੂੰ
ਮੈਨੂੰ ਤਾਂ ਇਉਂ ਲੱਗਦਾ ਵੀ ਮੋਦੀ ਇੱਕ ਤਾਂ ਧਾਰਮਿਕ ਨਹੀਂ ਬੰਦਾ ਆ, ਪਿੱਛੇ ਜੇ ਧਰਮ ਦੇ ਆਧਾਰ ਤੇ ਬੜੇ ਉਹ ਭਾਵੁਕ ਤਕਰੀਰਾਂ ਕੀਤੀਆਂ ਉਹਨੇ।
ਹੂੰ ਹੂੰ ਹੂੰ
ਮੈਂ ਮੋਦੀ ਦੀ ਜਿਹੜੀ ਤੁਲਨਾ ਕਰਦਾ ਔਰੰਗਜ਼ੇਬ ਨਾਲ ਕਰਦਾ। ਔਰੰਗਜ਼ੇਬ ਵੀ ਬੰਦਾ ਧਾਰਮਿਕ ਨਹੀਂ ਸੀ, ਪੰਜ ਵਕਤ ਦਾ ਨਮਾਜ਼ੀ ਸੀ, ਪਰ ਉਹ ਧਾਰਮਿਕ ਨਹੀਂ ਸੀ।
ਹੂੰ ਹੂੰ
ਉਹੀ ਗੱਲ ਇਹਦੇ ਵਿੱਚ ਆ।
ਉਸੇ ਤਰ੍ਹਾਂ ਇਹ ਕੁੱਟਦਾ ਦੂਸਰਿਆਂ ਨੂੰ, ਆਪਦੇ ਬਸ ਉਹ ਦੋ ਚਾਰ ਬੰਦਿਆਂ ਦੀ ਪਾਲਣ ਦੀ ਖਾਤਰ ਡਰਾ ਡਰਾ ਕੇ ਉਹਨਾਂ ਨੂੰ ਆਹ ਨਵੇਂ ਨਵੇਂ ਸ਼ੋਸ਼ੇ ਛੱਡਦਾ ਮੀਡੀਆ ਰਾਹੀਂ।
ਜੇ ਆਪਾਂ ਸੋਚਿਆ ਜਾਵੇ ਅੱਜ ਦੀ ਜਿਹੜੇ ਅਥਰੂ ਗੈਸ ਦੇ ਗੋਲੇ ਨੇ, ਉਹ ਕਿਸਾਨਾਂ ਦਾ ਮਨੋਬਲ ਕਾਇਮ ਹੈ, ਉਹ ਕੁਝ ਨਹੀਂ ਕਰ ਸਕਦੇ।
ਆਹ ਉਹ ਤਾਂ ਵੱਧ ਗਿਆ ਜੀ ਸਾਡਾ ਤਾਂ ਮਨੋਬਲ।
ਹੂੰ
ਅਸੀਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇੱਕ ਕਣਕਾਂ 'ਚ ਪਾਣੀ ਪੂਣੀ ਛੱਡੀ ਬੈਠਾ, ਥੋੜ੍ਹਾ ਜਿਹਾ ਇਹਨੂੰ ਟਾਈਮ ਵੀ ਦੇਣਾ ਵੀ ਸਾਡੇ ਭਰਾ ਹੀ ਆ ਜੇ ਅੱਗੇ ਸਾਡੇ ਵਿੱਚ ਹੀ ਆ ਕੇ ਬਾਅਦ 'ਚ ਆਹਦੇ ਯਾਰ ਤੁਸੀਂ ਸਾਨੂੰ ਨਾ ਕੁਛ ਆਖੋ, ਅਸੀਂ ਤੁਹਾਨੂੰ ਨਾ ਕੁਛ ਆਖਦੇ।
ਹੂੰ ਹੂੰ
ਦੇਖੋ, ਪਤਾ ਨਹੀਂ ਤੁਸੀਂ ਮੀਡੀਆ 'ਚ ਇਹ ਗੱਲ ਦੇਣੀ ਹੈ ਜਾਂ ਨਹੀਂ ਦੇਣੀ, ਮੈਨੂੰ ਨਹੀਂ ਪਤਾ ਗਾ, ਸਾਡੀਆਂ ਗੱਲਾਂ ਹੋਈਆਂ ਉਹਨਾਂ ਨਾਲ।
ਹੂੰ
ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਜਾਣਾ ਤਾਂ ਹੈਗਾ।
ਹੂੰ
ਉਹ ਕਹਿੰਦੇ ਵੀ ਚੱਲ ਇੱਕ ਤਾਂ ਦਿਨ, ਇੱਕ ਦੋ ਦਿਨ ਤੁਸੀਂ ਕਰੋ ਇੱਥੇ, ਉਸ ਤੋਂ ਬਾਅਦ ਹੋ ਸਕਦਾ ਸਰਕਾਰ ਮੰਨ ਹੀ ਜਾਵੇ ਜਾਂ ਕੋਈ ਨਵੀਂ ਗੱਲ ਉਹੋ ਜਿਹੀ ਆ ਜਾਂਦੀ ਆ, ਤੇ ਐਂ ਅਸੀਂ ਤੁਹਾਡੇ ਤਾਂ ਹੈ ਨਹੀਂ ਵੀ ਤੁਹਾਨੂੰ ਕੁੱਟੀ ਜਾਵਾਂਗੇ ਜਾਂ ਹੋਰ ਗੱਲ ਕਰੀ ਜਾਵਾਂਗੇ।
ਹੂੰ ਹੂੰ ਹੂੰ
ਚਲੋ ਅਸੀਂ ਨੌਕਰ ਹਾਂ, ਅਸੀਂ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ ਜੀ। ਇਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਭਾਵੇਂ ਅੱਜ ਸਾਡੇ ਅਥਰੂ ਗੈਸ ਦੇ ਗੋਲੇ ਸਿੱਟ ਕੇ ਸਾਡਾ ਮਨੋਬਲ ਡੇਗਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਚੀਜ਼ਾਂ ਨਾਲ ਸਾਡਾ ਜਿਹੜਾ ਮਨੋਬਲ ਹੈ ਹੋਰ ਦੁੱਗਣਾ ਹੋਇਆ, ਕਿਉਂਕਿ ਜਿਹੜੇ ਕਿਸਾਨ ਭਰਾ ਨੇ ਹਰਿਆਣੇ ਦੇ, ਉਹ ਵੀ ਨਾਲ ਸਾਥ ਨਿਭਾ ਰਹੇ ਨੇ, ਕਿਉਂਕਿ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਸਾਰੇ ਇੰਤਜ਼ਾਮ ਕੀਤੇ ਹੋਏ ਨੇ। ਪਰ ਕਿਤੇ ਨਾ ਕਿਤੇ ਜ਼ਰੂਰ ਆ, ਜਿਵੇਂ ਅੱਜ ਜਿਹੜਾ ਮੀਟਿੰਗ ਕਰਨ ਦਾ ਸੱਦਾ ਆਇਆ, ਕਿਉਂਕਿ ਜਿੱਥੇ ਬੈਰੀਗੇਟ ਲੱਗੇ ਨੇ, ਪਹਿਲਾਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਉਸ ਤੋਂ ਬਾਅਦ ਮੈਸੇਜ ਆਇਆ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਕੀ ਗੱਲਬਾਤ ਕਰਦੇ ਨੇ ਜਿਹੜੇ ਕਿਸਾਨ ਆਗੂ ਨੇ, ਉਹ ਮੀਟਿੰਗ ਕਰ ਰਹੇ ਨੇ, ਕਿੱਦਾਂ ਉਹਨਾਂ ਨਾਲ ਗੱਲਬਾਤ ਕਰਨੀ ਆ, ਕੀ ਉਹਦਾ ਜਿਹੜੀ ਗੱਲਬਾਤ ਦਾ ਜਿਹੜਾ ਨਤੀਜਾ ਸਾਹਮਣੇ ਆਊਗਾ ਇਹ ਟਾਈਮ ਦੱਸੂਗਾ। ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ, ਪਰ ਜਿਹੜੀਆਂ ਦੋ ਹਜ਼ਾਰ ਵੀਹ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਤੇ ਨਾ ਕਿਤੇ ਇਹ ਜ਼ਰੂਰ ਆ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਸੈਂਟਰ ਸਰਕਾਰ ਹੈ, ਉਹ ਆਮ ਲੋਕਾਂ ਦੀ ਨਹੀਂ, ਉਹ ਕਾਰਪੋਰੇਟ ਘਰਾਣਿਆਂ ਦੀ ਹੈ, ਇਹ ਕਿਸਾਨ ਨੇ ਜਿਹੜੇ ਉਹ ਕਹਿ ਰਹੇ ਨੇ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News Sangrur.